ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਬਹੁਤ ਵਧੀਆ ਹੋਵੋਗੇ। ਤੇ ਆਪਾਂ ਤੁਹਾਡੇ ਲਈ ਇੱਕ ਪਹਿਲਾਂ ਵੀਡੀਓ ਲੈ ਕੇ ਆਏ ਸੀਗੇ ਵੀਰ Jass Salina ਬਾਰੇ, ਜਿਨ੍ਹਾਂ ਦੇ ਪਿਤਾ ਦੀ ਮੌਤ ਹੋ ਗਈ ਸੀ, ਹੈ ਨਾ, ਜੋ ਕਿ ਬਹੁਤ ਹੀ ਵੱਡਾ ਘਾਟਾ, ਕਦੇ ਵੀ ਨਹੀਂ ਪੂਰਾ ਹੋਣਾ ਇਹ। ਉਹਨਾਂ ਦੀ ਫੈਮਿਲੀ ਦੇ ਨਾਲ ਨਾਲ ਜਿਹੜੇ ਉਹਨਾਂ ਨੂੰ ਦੇਖਦੇ ਸੀ, ਉਹਨਾਂ ਦੇ YouTube family ਜਿਹੜੇ ਉਹਨਾਂ ਦੇ ਨਾਲ ਜੁੜੇ ਹੋਏ ਸੀਗੇ, ਹੈ ਨਾ, ਉਹ ਸਾਰਿਆਂ ਨੂੰ ਹੀ ਬਹੁਤ ਦੁੱਖ ਲੱਗਿਆ ਉਹਨਾਂ ਦਾ, ਹੈ ਨਾ। ਤੇ ਕਿਉਂਕਿ ਇੱਕ ਪਿਤਾ ਦਾ ਸਿਰ ਤੋਂ ਚਲੇ ਜਾਣਾ ਬਹੁਤ ਹੀ ਵੱਡੀ ਗੱਲ ਹੁੰਦੀ ਆ, ਕਿਉਂਕਿ ਇੱਕ ਪਿਓ ਦੇ ਸਿਰ 'ਤੇ ਬੱਚਾ ਬੇਫਿਕਰ ਹੁੰਦਾ ਵਾ, ਚਾਹੇ ਉਹ ਛੋਟਾ ਬੱਚਾ ਹੋਵੇ ਤੇ ਚਾਹੇ ਉਹ 40-50 ਸਾਲ ਦਾ ਹੋਵੇ, ਹੈ ਨਾ। ਉਹਨੂੰ ਇੱਦਾਂ ਹੁੰਦਾ ਵੀ ਮੇਰਾ ਬਾਪੂ ਹੈਗਾ ਵਾ, ਵੀ ਚਾਹੇ ਆਪਾਂ ਬਾਹਰ ਚਲੇ ਜਾਈਏ, ਆਪਾਂ ਨੂੰ ਇੱਦਾਂ ਟੈਨਸ਼ਨ ਨਹੀਂ ਹੋਣੀ ਵੀ ਹਾਂ ਨਹੀਂ ਕੋਈ ਗੱਲ ਨਹੀਂ, ਘਰੇ ਬਾਪੂ ਹੈਗਾ ਵਾ ਨਾ। ਜਿੱਥੇ ਮਰਜ਼ੀ ਕੋਈ ਪੈਸੇ ਟਕੇ ਦੀ ਕਿਸੇ ਚੀਜ਼ ਦੀ ਬਾਪੂ ਦੇ ਸਿਰ 'ਤੇ ਫਿਕਰ ਨਹੀਂ ਹੁੰਦੀ। ਇਹ ਚੀਜ਼ ਉਹ ਵੱਧ ਮਹਿਸੂਸ ਕਰਦੇ ਆ ਜਿਨ੍ਹਾਂ ਦੇ ਬਾਪੂ ਇਸ ਦੁਨੀਆ ਦੇ ਵਿੱਚ ਨਹੀਂ ਗੇ, ਜਿਨ੍ਹਾਂ ਦੇ ਡੈਡੀ ਪਿਤਾ ਜੀ ਇਸ ਦੁਨੀਆ ਦੇ ਵਿੱਚ ਨਹੀਂ ਗੇ, ਹੈ ਨਾ। ਇਹ ਚੀਜ਼ ਅੰਦਰੋਂ ਨਹੀਂ ਜਾਂਦੀ ਹੁੰਦੀ, ਕਿਉਂਕਿ ਇੱਕ ਪਿਤਾ ਦਾ ਤੁਰ ਜਾਣਾ, ਹੈ ਨਾ, ਕੋਈ ਛੋਟੀ ਮੋਟੀ ਗੱਲ ਨਹੀਂ ਹੁੰਦੀ। ਪਰ ਹਾਂ, ਵੀਰ ਜੀ ਨੇ ਇੱਕ ਗੱਲ ਜ਼ਰੂਰ ਕਹੀ ਆ ਕਿ ਵੀ ਮੈਂ ਆਪਣੇ ਪਿਤਾ ਜੀ ਨੂੰ ਜਿਉਂਦਾ ਹੀ ਰੱਖਾਂਗਾ। ਦੇਖੋ, ਹੈ ਨਾ, ਉਹਨੇ ਕਿੰਨੀ ਵੱਡੀ ਸੋਚ ਆ ਵੀਰ ਦੀ, ਹੈ ਨਾ। ਉਹ ਵੀਰ ਕਹਿੰਦੇ ਵੀ ਮੈਂ ਆਪਣੇ ਬਾਪੂ ਦੀਆਂ ਜਿਹੜੀਆਂ ਅਸਥੀਆਂ ਵਾ, ਹੈ ਨਾ, ਉਹਨਾਂ ਨੂੰ ਰੋਲਣ ਨਹੀਂ ਦੇਣਾ। ਜਿਵੇਂ ਹੁਣ ਆਪਾਂ ਹਰਿਦੁਆਰ ਆ ਜਾਂ ਕੀਰਤਪੁਰ, ਤਰਨ ਤਾਰਨ, ਹਰੀਕੇ ਪੱਤਣ, ਆਪਾਂ ਇੱਦਾਂ ਜਾ ਕੇ ਆਪਾਂ ਫੁੱਲ ਪਾ ਆਉਂਦੇ ਹਾਂ, ਹੈ ਨਾ, ਆਪਾਂ ਅਸਥੀਆਂ ਤਾਰ ਆਉਂਦੇ ਹਾਂ, ਆਪਾਂ ਕਹਿ ਦਿੰਦੇ ਵੀ ਅਸੀਂ ਫੁੱਲ ਪਾ ਆਂਦੇ ਹਾਂ ਨਾ। ਉਹ ਵੀਰ ਕਹਿੰਦਾ ਉਹ ਉੱਥੇ ਹੀ ਖੜ੍ਹੇ ਰਹਿੰਦੇ ਆ ਫੁੱਲ, ਗਾਂਹ ਪਿਛਾਂਹ ਜਾਂਦੇ ਹੀ ਨਹੀਂ ਗੇ, ਕੇਰਾਂ ਚਲੇ ਜਾਂਦੇ ਆ, ਬਸ ਉੱਥੇ ਹੀ ਖੜ੍ਹੇ ਰਹਿੰਦੇ ਆ। ਉਹਨਾਂ ਨੇ ਕਿਹਾ ਕਿ ਵੀ ਮੈਂ ਆਪਣੇ ਬਾਪੂ ਨੂੰ ਆਪਣੇ ਘਰ ਦੇ ਨਾਲ, ਹੈ ਨਾ, ਕੋਈ ਦਰਖਤ ਲਾਊਂਗਾ, ਚਾਹੇ ਜਾਮਣ ਦਾ ਲਾਵਾਂ, ਚਾਹੇ ਅੰਬ ਦਾ ਲਾਵਾਂ, ਚਾਹੇ ਅਮਰੂਦ ਦਾ ਲਾਵਾਂ, ਆਪਣੇ ਬਾਪੂ ਨੂੰ ਜਿੰਦਾ ਰੱਖੂੰਗਾ, ਰੋਜ਼ ਪਾਣੀ ਪਾਇਆ ਕਰੂੰਗਾ ਤੇ ਸੇਵਾ ਕਰਿਆ ਕਰੂੰਗਾ ਬੱਚਿਆਂ ਦੀ ਤਰ੍ਹਾਂ। ਕਿੰਨੀ ਵੱਡੀ ਸੋਚ ਦਾ ਮਾਲਕ ਆ ਵੇਖੋ ਵੀਰ, ਹੈ ਨਾ। ਵੀਰ ਨੇ ਆਪਣੇ ਬਾਪੂ ਦੀ ਪੱਗ ਵੀ ਬੰਨ੍ਹੀ ਸੀ। ਦੇਖੋ, ਕੋਈ ਵੀ ਹੁਣ ਇਨਸਾਨ ਹੁੰਦਾ ਨਾ, ਜਦੋਂ ਕੋਈ ਚਲਿਆ ਜਾਂਦਾ, ਆਪਾਂ ਕਹਿ ਦਿੰਦੇ ਹਾਂ ਇਹਦਾ ਸਮਾਨ ਨਾ ਰੱਖੋ, ਹੈ ਨਾ, ਵੀ ਨਾਲ ਹੀ ਦੇ ਦਿਓ, ਵੀ ਆਪਾਂ ਕੀ ਕਰਨਾ। ਪਰ ਵੀਰ ਦੀ ਕਿੰਨੀ ਵਧੀਆ ਸੋਚ ਆ। ਵੀਰ ਕਹਿੰਦਾ ਨਾ, ਮੈਂ ਬਾਪੂ ਦੀਆਂ ਪੱਗਾਂ ਹੁਣ ਮੈਂ ਬੰਨ੍ਹਿਆ ਕਰੂੰਗਾ। ਤੇ ਵੀਰ ਨੇ ਪੱਗ ਵੀ ਬੰਨ੍ਹੀ ਹੈ, ਦੇਖ ਲਓ ਤੁਸੀਂ, ਉਹ ਵੀਰ ਜਿਹੜੀ ਗ੍ਰੀਨ ਪੱਗ ਬੰਨ੍ਹੀ, ਹਰੀ ਪੱਗ, ਉਹ ਵੀਰ ਦੇ ਬਾਪੂ ਦੀ ਹੋਈ ਆ। ਤੇ ਵੀਰ ਕਿੰਨਾ ਉਦਾਸ ਆ, ਹੈ ਨਾ। ਉਦਾਸ ਤਾਂ ਹੋਣਾ ਜਾਇਜ਼ ਆ, ਕਿਉਂਕਿ ਪਿਓ ਜਿਹੜਾ ਤੁਰ ਗਿਆ, ਹੈ ਨਾ, ਇਹ ਦੁੱਖ ਤੋਂ ਹੀ ਸਮਝ ਸਕਦੇ ਆ ਕਿ ਪਿਓ ਨੇ ਕਦੇ ਵਾਪਸ ਨਹੀਂ ਆਉਣਾ, ਕਦੇ ਨਹੀਂ ਉਹਨੂੰ ਬੁਲਾਉਣਾ, ਹੈ ਨਾ। ਇੱਕ ਪਿਓ ਹੀ ਅਜਿਹਾ ਰਿਸ਼ਤਾ ਹੁੰਦਾ ਜਿਸ ਦੇ ਵਿੱਚ ਆਪਾਂ ਉਸ ਨੂੰ ਸਭ ਰਿਸ਼ਤੇ ਵੇਖਦੇ ਹਾਂ, ਹੈ ਨਾ। ਤੇ ਵੀਰ ਨੇ ਵੀ ਆਪਣੇ ਬਾਪੂ ਦੇ ਵਿੱਚ ਵੀਰ ਨੂੰ ਭਰਾ ਵੀ ਵੇਖਿਆ, ਆਪਣਾ ਯਾਰ ਵੀ ਮੰਨਿਆ, ਆਪਣਾ ਪਿਓ ਵੀ ਵੇਖਿਆ, ਹੈ ਨਾ।
ਪਰਮਾਤਮਾ ਅੰਕਲ ਨੂੰ ਹੈ ਨਾ ਆਪਣੇ ਚਰਨਾਂ ਦੇ ਨਾਲ ਲਾਉਣ, ਹੈ ਨਾ, ਕਿਉਂਕਿ ਜੋ ਦੁਨੀਆ ਤੋਂ ਤੁਰ ਗਏ ਵਾਪਸ ਤਾਂ ਨਹੀਂ ਆਉਣੇ, ਪਰ ਫਿਰ ਵੀ ਪਰਮਾਤਮਾ ਹੈ ਨਾ ਉਹਨਾਂ ਨੂੰ ਆਪਣੇ ਚਰਨਾਂ ਦੇ ਨਾਲ ਲਾਉਣ, ਉਹਨਾਂ ਦੀ ਆਤਮਾ ਨੂੰ ਸ਼ਾਂਤੀ ਮਿਲੇ, ਹੈ ਨਾ। ਸਾਰੇ ਅਰਦਾਸ ਕਰਿਆ ਕਰੋ, ਜਿਹਦਾ ਵੀ ਕੋਈ ਚਲਿਆ ਜਾਂਦਾ ਹੈ ਨਾ, ਸਾਰੇ ਅਰਦਾਸ ਕਰਿਆ ਕਰੋ ਕਿ ਉਸ ਦੀ ਆਤਮਾ ਨੂੰ ਸ਼ਾਂਤੀ ਮਿਲੇ ਹਨ। ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਪਸੰਦ ਆਈ ਹੋਊਗੀ। ਚੈਨਲ ਤੇ ਪਹਿਲੀ ਵਾਰ ਆਏ ਤਾਂ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਮਿਲਦੇ ਆਪਾਂ ਨੈਕਸਟ ਵੀਡੀਓ ਦੇ ਵਿੱਚ।